ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਤਾਜ਼ੀਆਂ ਸੂਈਆਂ ਝੋਟੀਆਂ ਬਹੁਤ ਵਧੀਆ ਟੌਪ ਕਲਾਸ ਦੀਆਂ। ਬਾਈ ਨਾਲ ਕਰਦੇ ਆ ਗੱਲਬਾਤ ਤੇ ਵਧੀਆ 7-8 ਪਸ਼ੂ ਆ, ਨਿੱਕੇ ਭਾਅ ਦੇ ਵੱਡੇ ਵੀ, ਬਹੁਤ ਸਾਫ ਝੋਟੀਆਂ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਕੀ ਹਾਲ ਚਾਲ ਜੀ?
ਵਧੀਆ, ਠੀਕ ਠਾਕ ਜੀ।
Mana dairy farm ਦੇ ਜਿੰਨੇ ਭੈਣ ਭਰਾ ਜੁੜੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ, ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਹਾਂਜੀ। ਹਾਂਜੀ ਹਾਂਜੀ।
ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਤੇ ਝੋਟੀਆਂ ਵੀਰ ਜੀ ਅੱਜ ਆਪਣੇ ਕੋਲ ਵੱਡੀਆਂ ਵੀ ਆ ਤੇ ਨਿੱਕੇ ਛੋਟੇ ਭਾਅ ਦੀਆਂ ਮਈਆਂ ਵੀ ਤੇ ਵਹਿੜਾਂ ਵੀ ਸੂਈਆਂ।
ਹਾਂਜੀ। ਹਾਂਜੀ, ਵੈੜਾਂ ਸੂਈਆਂ।
ਮਾਲ ਆਪਣੇ ਕੋਲ 8-9 ਜਾਨਵਰ ਆ, ਸਾਰੇ ਵਧੀਆ।
ਠੀਕ ਜੀ।
ਚੰਗੀਆਂ ਵਧੀਆ ਟੌਪ ਦੀਆਂ ਝੋਟੀਆਂ ਤਾਜ਼ੀਆਂ ਸੂਈਆਂ, ਇੱਕ ਜੇਰ ਪਾਉਂਦੀ ਹੈ ਤੇ ਇੱਕ ਨੇ ਹੁਣ ਘੰਟਾ ਸੁੱਟੀ ਹੈ।
ਹਾਂਜੀ। ਠੀਕ ਜੀ।
ਤੇ ਸਾਰਾ ਹੀ ਮਾਲ ਵਧੀਆ, ਐਂਡ ਤੱਕ ਵੀਡੀਓ ਵੇਖਿਆ ਕਰੋ।
ਠੀਕ ਜੀ।
ਸਾਰੇ ਜਾਨਵਰ ਵਧੀਆ ਤੋਂ ਵਧੀਆ, ਚਾਰ ਪੰਜ ਝੋਟੀਆਂ ਕੱਚੀਆਂ ਉਹ ਤਿਆਰ ਕਰਕੇ ਪਾਵਾਂਗੇ।
ਠੀਕ ਵੀਰ ਜੀ। ਠੀਕ।
ਤਕਰੀਬਨ ਆਪਣੇ ਕੋਲ ਅੱਜ 15-16 ਮਾਲ ਵੇਚਣ ਵਾਲਾ ਪਸ਼ੂ ਹੈਗੇ ਆ ਜਾਨਵਰ ਸਾਰੇ।
ਠੀਕ ਜੀ, ਠੀਕ ਜੀ, ਓਕੇ ਜੀ।
ਜਿੰਨੇ ਵੀਰ ਭਰਾ ਘਰ ਆਉਂਦੇ ਆ, ਚਾਰ ਵੈੜਾਂ ਪੰਜ ਜੇ ਆਉਂਦੀਆਂ, ਤੇ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਿਆ ਕਰੋ, ਐਂਡ ਤੱਕ ਵੀਡੀਓ ਵੇਖਿਆ ਕਰੋ।
ਹਾਂਜੀ। ਠੀਕ ਜੀ। ਠੀਕ ਜੀ। ਹਾਂਜੀ।
ਤੇ ਵਧੀਆ ਤੋਂ ਵਧੀਆ ਜਾਨਵਰ, ਕੱਲੀ ਕੱਲੀ ਮੈਂਹ ਬਾਰੇ ਦੱਸਦੇ ਆ।
ਠੀਕ ਹੈ ਜੀ, ਆਓ ਭੋਲਾ ਜੀ।
ਚੰਗੇ ਵੱਡੇ ਰਿਕਾਰਡ ਵਾਲੀਆਂ ਮਈਆਂ ਤਾਜ਼ੀਆਂ ਸੂਈਆਂ।
ਠੀਕ ਜੀ।
ਝੋਟੀ ਵੀਰ ਜੀ ਦੂਜਾ ਸੂਆ ਸੂਈ ਆ ਤੇ ਅਜੇ 15 ਕੁ ਮਿੰਟ ਹੋਏ ਸੂਈ ਨੂੰ, ਕੱਟੀ ਦਿੱਤੀ ਬਹੁਤ ਟੌਪ ਦੀ
ਦੂਜਾ। ਠੀਕ ਜੀ। ਵੇਖੋ ਜੀ, ਬਹੁਤ ਕੁਆਲਿਟੀ ਵਾਲੀ ਝੋਟੀ ਆ, ਬਹੁਤ ਸੋਹਣੀ, ਤੇ ਕੱਟੀ ਦਿੱਤੀ ਜੀ।
ਕੱਟੀ ਦਿੱਤੀ।
ਤੇ ਵਧੀਆ ਕੁਆਲਿਟੀ ਵਾਲੀ।
ਚੰਗੀ ਵੱਡੀ ਝੋਟੀ, ਪੂਰੀ ਸਾਫ ਸੁਥਰੀ,
ਠੀਕ, ਜੇਰ ਪਾਉਣੀ ਹੈ ਜੀ।
ਹਾਂਜੀ।
ਜੇਰ ਪਾਉਣੀ ਹੈ।
ਆ ਝੋਲੋ ਇੱਕ ਮਾੜਾ ਜਿਹਾ ਲਾ ਦੋਗੇ?
ਚੁੱਲ ਲਾ ਦੇ, ਤੋਰੀਏ ਝੋਟੀ ਨੂੰ ਨਾ ਜੇ ਸੂਗੇ ਅੜੀ ਆ।
ਠੀਕ ਜੀ, ਵੇਖ ਲਓ ਜੀ, ਉਤੋਂ ਸਾਫ ਸੁਥ।
ਦੇਖੋ ਕਿੱਦਾਂ ਚਿੱਪੜਾਂ ਘਰ ਘਰ ਲਾਈਆਂ ਹੁੰਦੀਆਂ, ਇਸ ਤਰ੍ਹਾਂ ਬਣੀ ਹੈ।
ਠੀਕ ਹੈ ਜੀ।
ਹਾਂ, ਜੇ ਚਾਲੂ ਡੰਗਰ ਆ ਖਾ ਪੀ ਕੇ ਫੇਰ ਹੀ ਬੰਦੇ ਆ ਜੀ।
ਜਿੱਦਾਂ ਜਿੱਦਾਂ ਦੀ ਮਾਂ ਉਦਾਂ ਦੀ ਕੱਟੀ।
ਸਹੀ ਗੱਲ।
ਹਾਂ,
ਚਵਾ ਚਵੂ ਦੀ ਇੱਕ ਨੰਬਰ ਤੇ ਵਧੀਆ ਝੋਟੀ, ਕੁਆਲਿਟੀ ਵਾਲੀ ਵੱਡੀ
ਠੀਕ ਜੀ।
ਇਹਨੇ ਸੂ ਕੇ ਉਸ ਵੇਲੇ ਪੱਠੇ ਪੁੱਠੇ ਖਾਂਦਾ ਵੀ ਕੋਈ ਨਹੀਂ, ਮਈਆਂ ਦੋ ਦੋ ਤਿੰਨ ਤਿੰਨ ਦਿਨ ਪੱਠੇ ਨਹੀਂ ਖਾਂਦੀਆਂ।
ਸਹੀ ਗੱਲ ਭਾਜੀ।
ਬੜੀ ਝੋਟੀ ਆ ਵੀਰ, ਨਾਮੀ ਝੋਟੀ, ਪੂਰੀ ਦੁੱਧ ਵਾਲੀ। ਥਣ ਵੇਖ ਕਿੱਡੇ ਟੌਪ ਦਾ ਲੱਗਾ, ਚੰਗੇ ਰਿਕਾਰਡ ਵਾਲੀ ਝੋਟੀ, ਦੁੱਧ 16-17 ਕਿਲੋ ਪਾਉਣ ਵਾਲੀ ਹੈ ਵਧੀਆ।
ਚੰਗੇ ਦੁੱਧ ਵਾਲੀਆਂ
ਠੀਕ ਜੀ।
ਤੇ ਕੱਟੀ ਬੜੇ ਟੌਪ ਦੀ ਦਿੱਤੀ, ਇੱਕ ਰੰਗ ਕਾਲੀ ਮਗਰ।
ਕਾਲੀ ਸ਼ਾਹ ਕੱਟੀ, ਬੂਥੀ ਵਿਖਾਓ ਕੱਟੀ ਦੀ ਕੀ ਚੀਜ਼ ਆ।
ਵੇਖ ਲਓ ਜੀ, ਕੱਟੀ ਆ ਜੀ।
ਪੂਰੀ ਝੋਟੀ ਚੰਗੀ ਆ, ਜੇ ਯਾਰ ਫੜ ਦੂਗੀ ਤੇ ਫਿਰ ਵੀਰ ਜਿਹੜਾ ਭਰਾ ਵੀਰ ਵੀਡੀਓ ਮੰਗੂ ਤੋਰ ਕੇ ਪਾ ਦਾਂਗੇ, ਮੈਂ ਸੋਂਦੀ ਹੈ ਨਾ ਤੋਰੀਏ।
ਉਦੋਂ ਵੀਡੀਓ ਪਾ ਦਾਂਗੇ। ਠੀਕ ਹੈ ਭਾਜੀ, ਤੇ ਮੁੱਲ ਦੱਸ ਦਿਓ ਨਾ।
ਮੁੱਲ ਵੀਰ ਜੀ ਬਿਲਕੁਲ ਜਾਇਜ਼ ਕਰਾਂਗੇ ਮਹੀਂ ਦਾ।
ਹਾਂਜੀ।
ਮੁੱਲ ਕਰੀਏ ਮਹੀਂ ਦਾ ਭਾਵੇਂ 1.40 35, ਇਹ ਹਾਂ ਨਾ ਹੀ 1.25 ਲੱਖ ਦੀ ਮੈਂ ਦੇ ਦਾਂਗੇ ਝੋਟੀ।
ਹਾਂਜੀ। 1.25 ਲੱਖ ਦੀ ਦੱਸੋ ਜੀ।
1.25 ਲੱਖ ਦੀ ਦੇ ਦਾਂਗੇ, ਪਰ 17 ਕਿਲੋ ਦੁੱਧ ਗਾਰੰਟੀ ਨਾਲ ਝੋਟੀ ਦਊਗੀ, ਇਸ ਤਰ੍ਹਾਂ ਦੀ ਝੋਟੀ 1.25 ਲੱਖ ਦੀ
1.25 ਲੱਖ ਦੀ, ਥੋੜਾ ਬੜਾ ਮਾਣ ਮੂਣ।
20 ਦੀ ਦੇ ਦਾਂਗੇ ਵੀਰ ਐਂਡ, 20 ਦੀ ਦੇ ਦਾਂਗੇ ਐਂਡ ਜਿਹੜੀ ਗੱਲ।
ਲਓ ਜੀ, 20 ਦੇ ਦਾਂਗੇ। ਠੀਕ ਜੀ।
ਇੱਕ 20 ਦੀ, ਪਰ ਜਿਹੜਾ ਝੋਟੀ ਲੈ ਗਿਆ ਬੰਬ ਬੁਲਾ ਦੂਗੀ ਇੱਕ ਤਰ੍ਹਾਂ, ਇਸ ਤਰ੍ਹਾਂ ਦੀ ਝੋਟੀ।
ਇੱਕ 20 ਦੀ ਹਾਂ ਨਾ ਹੀ ਝੋਟੀ ਦੇ ਦਾਂਗੇ। ਠੀਕ ਠੀਕ ਹੈ।
ਇੱਕ 20 ਦੀਆਂ ਦੋ ਜੇ ਨਾਲ ਕੱਟੀ ਵੀ ਦੋ ਮੱਝਾਂ।
ਇੱਕ ਸਹੀ ਗੱਲ ਜੀ। ਲਓ ਜੀ,
ਆਂਦੇ 2 ਮਹੀਨੇ ਕਹਿ ਰਹੀਆਂ ਬਾਬੇ।
ਆਹੋ,
ਹਾਂ, ਭਾਵੇਂ 60-60 ਹਜ਼ਾਰ ਦੀ ਮੈਂ ਕਰਦੀ ਆ।
ਕੱਟੀ ਨਾਲ।
ਕੱਟੀ ਤਿਆਰ ਹੋਈ ਫਿਰ ਨਹੀਂ
ਕੱਟੀ ਠੀਕ।
ਆਹ ਵੀਰ
ਭਾਜੀ।
ਸਹੀ ਗੱਲ ਜੀ।
ਤੂਫਾਨ ਮਹੀਂ ਸੂਈ ਵੱਡੀ, 2 ਘੰਟੇ ਹੋਏ ਜੇਰ ਸੁੱਟੀ ਨੂੰ,
ਲਓ ਜੀ, ਆ ਲਾ ਦਿਓ ਝੋਲਾ ਦੇ ਦਾ,
ਮਾੜਾ ਧੁੱਪੇ ਕਰ
ਇਹ ਲਾ ਦਿਓ ਮਾੜੀ ਜਿਹੀ।
ਵੇਖ ਵੀਰ ਮਹੀਂ ਪੂਰੀ ਨਸਲ ਵਾਲੀ ਤੇ ਵੱਡੀ, ਮੈਂ ਥੱਬਾ ਹੀ ਲਾਇਆ ਥੱਲੇ,
ਲੈ ਲਓ ਜੀ, ਵੇਖੋ ਜੀ ਝੋਟੀ ਪੂਰੀ ਸਾਫ਼ ਕੁਆਲਿਟੀ ਵਾਲੀ ਝੋਟੀ ਆ ਗਈ ਜੀ। ਇਹਨੇ ਯਾਰ ਪਾਤੀ ਜੇ?
ਜੇਰ ਪਾਤੀ ਵੀਰ ਮਹੀਂ ਨੇ।
ਠੀਕ ਜੀ।
ਉਹ ਲੈਸਨ ਗਾਈ ਬਣੀ ਆਗੇ।
ਦੇਖੋ ਮਾੜੀ ਜਿਹੀ ਬੱਚੇ ਦਾ ਕਰਦੀ ਪਿੱਛੇ ਨੂੰ। ਠੀਕ। ਵੇਖੋ ਜੀ ਝੋਟੀ ਦੀਆਂ ਸਫਾਈਆਂ, ਖੁਰਾਕਾਂ ਪਈਆਂ, ਝੋਟੀਆਂ ਬਣੀਆਂ।
ਜੇ ਵੀਰ ਕੋਈ 1.25 ਲੱਖ ਖਰਚੂਗਾ ਨਾ, ਪਰ ਇੱਕ ਨਾ ਕੋਈ ਰਿਸ਼ਤੇਦਾਰ ਭੈਣ ਭਰਾ ਆਊ ਤੇ ਮੈਂ ਹਲ ਵੇਖ ਕੇ ਘੁੰਮ ਜੂਗਾ ਵੀ ਜਾਨਵਰ ਬੱਧਾ ਗਾਲੇ ਬੰਨੇ, ਐਦਾਂ ਦੀ ਮਹੀਂ ਪੂਰੀ ਮਹੀਂ ਥੱਬੇ ਲਾਏ ਮਹੀਂ ਨੇ।
ਹਾਂਜੀ, ਲੈ ਜਾਓ। ਸਹੀ ਗੱਲ ਹੈ।
ਇਹ ਤੋਂ ਤੇਰੇ ਵੀਰ ਫਿਰ ਰੱਬ ਦਾ ਦਾਂ ਹੀ ਆ, ਖੁਰਾਕ ਵਿਚਾਰੀ ਮੈਂ ਨੂੰ ਵੇਖ ਮਹੀਂ ਬੜੀ ਇਹਨੇ ਕਟਾ ਦਿੱਤਾ ਜੇ।
ਠੀਕ ਜੀ। ਵੇਖੋ ਜੀ ਤਾਜੀ ਸੂਈ ਮੱਝ, ਉਹ ਕਹਿਣਾ ਟਾਈਮ ਟੂਮ ਲੱਗਾ, ਧਿਆਨ ਨਾਲ।
ਇਹ ਕੋਈ ਆਪ ਅੰਦਾਜ਼ਾ ਲਾ ਲੇ ਮਈਆਂ ਨੇ ਕਿੰਨਾ ਕਿੰਨਾ ਦੁੱਧ ਕੱਢਣਾ, ਮਈਆਂ ਦੁੱਧ ਵਾਲੀਆਂ ਕਿ ਨਹੀਂ, ਕੁਆਲਿਟੀ ਵਾਲੀਆਂ ਵੱਡੀਆਂ।
ਕਟਾ ਕਟਾ ਕਰੋ ਜੀ ਹੈਵੀ ਧਿਆਨ ਆ, ਨਾੜੂ ਨਾਲ ਦੇ ਆਏ ਕਟਾ।
ਕਟਾ ਦਿੱਤਾ ਏ।
2 ਘੰਟੇ ਹੋਏ ਸੂਈ ਨੂੰ।
ਠੀਕ
ਤਿੰਨ
ਜੇਰ ਯਾਰ ਐ ਵਧੀਆ ਸੁੱਟਤੀ ਪ੍ਰੋਪਰ, ਚਵਾਬ ਸਮਾ ਦੀ ਇੱਕ ਨੰਬਰ ਹੈ, ਵੱਡੀ ਮੈਂ ਪੂਰੀ ਫੁੱਲ।
ਆ ਸਾਫ। ਠੀਕ ਜੀ।
ਬਾਲ ਆਇਆ ਮੈਂ।
ਦੱਸੋ ਭਾਜੀ ਕੀ ਮੁੱਲ ਇਹਦਾ?
ਮੁੱਲ ਵੀਰ ਭਾਵੇਂ ਜੋ ਮਰਜ਼ੀ ਕਰੀਏ ਵੀ 1.25 ਲੱਖ ਦੀ ਮਹੀਂ ਦੇ ਦਾਂਗੇ, ਸਵਾ ਸਵਾ ਲੱਖ ਦੀਆਂ ਦੋਵੇਂ ਮਈਆਂ,
1.25 ਲੱਖ ਦੀ। ਠੀਕ।
ਇਹ ਇੱਕ 20 ਦੇ ਦਾਂਗੇ।
1.20 ਦੀ ਐਂਡ
ਇੱਕ 20 ਦੀ ਜਾਨ ਦੇਣੀ ਅੱਜ।
ਇਹ ਲਓ ਜੀ, ਇੱਕ ਵੀਹ ਦੀ ਹਾਂ ਨਾ ਹੀ ਝੋਟੀ ਦੇਣਾ ਹੈ।
20 20 ਦੀਆਂ ਮਈਆਂ ਦੇ ਦਾਂਗੇ, ਜਿਹੜੀ ਗੱਲ ਹੈ। ਪਰ ਮਹੀਂ ਜਿਹੜਾ ਵੀ ਵੀਰ ਭਰਾ ਲੈ ਗਿਆ ਨਾ, ਯਾਦ ਕਰੂ ਵੀ ਇਸ ਤਰ੍ਹਾਂ ਦੀ ਮਹੀਂ ਹੈ, ਨਾਮੀ ਮੈਂ ਪੂਰੀ ਕੇ
ਠੀਕ ਠੀਕ ਹੈ ਬਾਈ ਜੀ। ਇੱਕ ਵੀਹ ਦੀ ਹਾਂ, 1.25 ਲੱਖ ਮੁੱਲ ਆ, ਇੱਕ ਵੀਹ ਦੀ ਹਾਂ ਨਾ ਹੀ ਬਾਈ ਕਹਿੰਦਾ ਝੋਟੀ ਦੇ ਦਾਂਗੇ। ਪੂਰੀ ਸਫਾਈ ਵਾਲੀ ਝੋਟੀ ਆ, ਵੱਡੀ ਰਿਕਾਰਡ ਵਾਲੀ ਝੋਟੀ, ਪੂਛ ਨਾਲ ਪੂਰਾ ਲੇਵਾ ਲੱਗਾ।
ਦੁੱਧ ਵਾਲੀ
ਠੀਕ ਹੈ ਵੀਰ ਜੀ, ਓਕੇ ਜੀ।
ਚੰਗੀਆਂ ਨਾਮੀ ਮਈਆਂ ਵੱਡੀਆਂ
ਆ ਜਾਓ ਜੀ ਬਾਹਰ।
ਵਹਿੜਾਂ ਵੀ ਤਾਜ਼ੀਆਂ ਸੂਈਆਂ ਦੋਵੇਂ, ਚੰਗੀਆਂ ਵੱਛੀਆਂ ਵੱਡੀਆਂ।
ਠੀਕ ਜੀ, ਠੀਕ ਜੀ।
ਆਹ ਮੁੱਲ ਵੇਖੋ ਕੀ ਲੱਗੇ ਆ।
ਜਾਨਵਰ ਸਾਰੇ ਹੀ ਅੱਜ ਸਿਰੇ ਸਿਰੇ ਦੇ ਟੌਪ ਟੌਪ ਦੇ।
ਵੇਖੋ ਜੀ ਵੱਛੀ, ਤਾਜੀ ਸੂਈ ਵੱਛੀ ਦਾ ਲੇਵਾ ਵੇਖੋ, ਕਰੋ ਚੈੱਕ।
ਵਛੀ ਦਿੱਤੀ ਆ ਤੇ ਰਾਤ ਦੀ ਵਹਿੜ ਸੂਈ ਆ, ਵਛੀ
ਵੱਛੀ ਆ।
ਵਛੀ ਜੇ ਮਗਰ।
ਠੀਕ ਹੈ, ਖੋਲੋ ਭੋਲਾ ਜੀ।
ਰਾਤ ਦੀ ਸੂਈ ਵਛੀ ਦਿੱਤੀ ਆ। ਜਿੱਡਾ ਵਹਿੜ ਦਾ ਕੱਦ ਓਡਾ ਹੀ ਲੇਵਾ ਥੱਲੇ।
ਬਿਲਕੁਲ ਸਹੀ ਗੱਲ ਜੀ।
ਦੂਜਾ ਸੂਆ ਵੀਰ ਸੂਈ ਆ, 18 ਕਿਲੋ ਪਹਿਲਣ ਵਛੀ ਨੇ ਦੁੱਧ ਕੱਢਿਆ, ਚੰਗੀ ਵਛੀ ਨਾਮੀ।
ਹਾਂਜੀ, ਠੀਕ ਜੀ। ਤੋੜ ਦੋ ਮਾੜੀ ਇੱਕ
ਥਾਣ ਥੂਣ ਵੀਰ ਵੇਖ ਦਾ ਦੋਹਰਾ ਲੱਗਾ ਵੈੜ
ਖਾਣਾ ਖਾ ਲੈਣੇ ਖਿਲਾਰ ਕਰੋ।
ਤੇ ਠੰਡੀ ਸੀਲ ਬੜੀ, ਠੰਡੀ ਠੁੰਡੀ ਪੂਰੀ ਹੈ।
ਇਧਰੋਂ ਥਣ ਥਣ ਦਿਖਾ ਦਿਓ ਭਾਈ ਮਾੜਾ ਜਿਹਾ, ਬਹੁਤ ਪਿਆਰਾ ਥਣ ਲੱਗਾ, ਚੰਗੀ ਹੈ।
ਲੈ ਆਓ ਜੀ, ਲੈ ਆਓ, ਮਾਰੋ।
ਮਨ ਪਾ ਲੇਵੇ ਹਿਸਾਬ ਨਾਲ ਡੰਗਰ ਕੋ ਤੁਰਿਆ ਜਾਣਾ, ਬਣੀ ਬੁਣੀ ਚੰਗੀ ਨਾ।
ਹਾਂਜੀ,
ਅਸੀਂ ਬਹੁਤ ਜ਼ਿਆਦਾ ਹੱਥਾਂ ਬੰਨੇ ਟੱਪੀ ਵੀਰ, ਇੰਨੀ ਬਣੀ
ਇਹ ਉਨੀ ਆਵ ਤੇ ਓਨਾ ਹੀ ਥੱਲੇ ਵਜੂਦ ਆ।
ਸਹੀ ਗੱਲ ਬਾਬਾ ਜੀ, ਪੂਰੀ ਜਾਤ ਕੁਆਲਿਟੀ ਵਾਲੀ ਆ।
ਆਹ ਹਾਂ, ਇਹ ਨਸਲਾਂ ਨਸਲਾਂ ਦੇ ਹੁੰਦੇ ਆ ਚੱਡੇ, ਥਾਂ ਭਾਂਡੇ ਖੁੱਲੇ ਬਣਾਉਣੇ।
ਸਹੀ ਗੱਲ।
ਪੂਰੀ ਨਾਮੀ ਵਛੀ ਆ ਤੇ ਭਾਅ ਬੜਾ ਜਾਇਜ਼ ਆ ਵੀਰ।
ਆਹ
ਹਾਂਜੀ
ਵਛੀ ਸਮੇਂ ਦੇ ਹਿਸਾਬ ਨਾਲ ਵਿਕਦੀ 65,000 ਦੀ, ਪਰ 55,000 ਦੀ ਐਂਡ ਵਛੀ ਦੇਣੀ ਆ।
ਹਾਂਜੀ, ਆ ਜਾਓ। ਆ ਵਛੀ 55,000 ਦੀ।
ਚਲੋ ਹਾਂਜੀ,
55,000 ਦੀ ਐਂਡ ਵਛੀ ਦੇ ਦਾਂਗੇ,
ਦੱਸੋ ਜੀ ਥੋੜਾ ਬੜਾ।
ਥੋੜਾ
ਬਿਲਕੁਲ ਜਾਇਜ਼ 55 ਦੀ।
ਠੀਕ ਜੀ, ਚਲੋ ਜੀ
1000 ਰੁਪਏ ਛੋੜ ਕਰਦਾ, 54 ਦੀ ਹਾਂ ਨਾ ਹੀ ਵਛੀ ਦੇ ਦੂੰਗਾ।
55 ਦੀ ਆ ਵੀਰ ਜੀ ਕਰਦਾ 55 ਹੀ ਦੇ ਦਾਂਗੇ।
54,000 ਦੀ ਹਾਂ ਨਾ। ਠੀਕ ਜੀ,
ਪਰ 20 ਕਿਲੋ ਵਛੀ ਦੁੱਧ ਕੰਨੋਂ ਫੜੀ ਫਿਰੂਗੀ, ਇਸ ਤਰ੍ਹਾਂ ਦੀ ਵਛੀ,
ਠੀਕ ਹੈ। ਸੇਵਾ ਸੁਵਾ ਪੂਰੀ ਦੱਬ ਕੇ ਆਏ ਵਛੀ ਮਗਰ।
ਪੂਰੀ ਨਾਮੀ ਵਛੀ ਤੇ ਮਗਰ ਵੀ ਵਛੀ ਹੈ।
ਠੀਕ ਜੀ, ਠੀਕ ਜੀ, ਓਕੇ।
ਦੋ ਦੋ ਜਾਨਵਰ ਜਾਨ ਦੇ ਹਿਸਾਬ ਨਾਲ ਆਗੇ।
ਇਹ ਘਰ ਭਰ ਦੋਗੇ ਦੋਨਾਂ ਘਰ ਜਾਣਗੀਆਂ।
54,000 ਦੀ ਹਾਂ ਨਾ ਵਛੀ।
ਆਹ ਵੇਖ ਛੇਵੀਂ ਗਾਈ ਵੀਰ ਵੱਡੀ,
ਆ ਬੱਚਾ ਵੀ ਵੀਰ ਜੀ ਮਗਰੇ ਦੇ।
ਵਛਾ ਏ ਨਾੜੂ ਨਾਲ ਜੇ ਵੇਖ ਲਓ ਜੀ।
ਵਛਾ ਮਗਰ ਆ ਤੇ ਅੱਜ ਤੀਜਾ ਦਿਨ ਆ ਸੂਈ ਨੂੰ, 13-14 ਕਿਲੋ ਵੈੜ ਕੋ ਬੌਲਾ ਆਊਗਾ।
ਠੀਕ ਹੈ।
ਇਹਦੇ ਪਤਾ ਕਹਿੰਦੇ ਨਾ ਰੇਲ ਦਾ ਡੱਬਾ ਹੀ ਆ, ਉਹ ਚੀਜ਼ ਆ।
ਹਾਂਜੀ, ਵੇਖੋ ਜੀ ਕੱਦ ਕੁੱਦ।
ਥਾਣ ਵੇਖੋ ਕਿੱਥੇ ਲੱਗਾ ਜਾ ਕੇ, ਲੇਵਾ ਵਧੀਆ ਸਪੈਸ਼ਲ ਚੱਡਾ ਵਾ।
ਠੀਕ ਜੀ,
20 ਕਿਲੋ ਤੋਂ ਬਾਹਰ ਚੱਲਣ ਵਾਲੀ ਵਛੀ, ਪਰ ਵੇਖ ਵੀਰ ਬਿਲਕੁਲ ਜਾਇਜ਼ ਭਾਅ ਨਾਲ ਵੀ ਵੈੜ
ਹਾਂ,
ਵੀ ਖਾ ਪੀ ਕੇ ਐ ਬਾਨਾ ਯਾਰਾ, ਸੇਵਾ ਸੁਵਾ ਕਰੋ ਦੱਬ ਕੇ ਤੇ ਵਧੀਆ ਵੈੜ ਦੁੱਧ ਕੱਢੂਗੀ।
ਦਵਾਂਗੇ। ਥਣ ਚੱਡਾ ਵੇਖ ਵੈੜ ਨੂੰ ਵੀਰ ਕੀ ਲੱਗਾ,
ਠੀਕ, ਲੈ ਆਓ ਜੀ, ਤੋਰ ਦੋ ਦੋ।
ਪੂਰੀ ਵਛੀ ਨਾਮੀ ਆ ਗਏ, ਵੱਡੀ ਵਛੀ, ਮੂੰਹ ਅਜੇ ਛਿੱਗੀ, ਦੂਜਾ ਸੂਆ ਤਾਂ ਠੰਡੀ ਧੀਰੀ ਬੜੀ।
ਠੀਕ ਜੀ, ਦੂਜਾ ਸੂਆ। ਠੀਕ ਹੈ, ਪੂਰੀ ਸਾਫ ਥਣ ਵੇਖੋ, ਵੈੜ ਨੂੰ ਬਹੁਤ ਸਾਫ ਲੱਗਾ ਤੇ ਲੇਵੇ ਕੁਆਲਿਟੀ ਵਾਲੀ ਪੂਰੀ ਬੈਸਟ ਆ।
ਆਹ ਚੱਡਾ ਤੇ ਆਹ ਥਣ, ਸਾਰੀਆਂ ਚੀਜ਼ਾਂ ਵੀ ਡੰਗਰ ਦੇ
ਤੇ ਬਿਰਲੀ ਬਿਰਲੀ ਨੂੰ
ਤੇ
ਵਿਰਲੇ ਵਿਰਲੇ ਤੇ ਇਹੋ ਜਿਹਾ
ਲੱਗਾ ਹੁੰਦਾ।
ਭਾਅ ਇਹਦਾ ਵੀ ਪੂਰਾ ਨਿਗਾਹ ਜਿਹੀ ਆ।
ਸਰੀਰ। ਮੁੱਲ ਭਾਵੇਂ ਵਛੀ ਦਾ ਕਰੀਏ 65, ਬਿਲਕੁਲ ਜਾਇਜ਼ 60,000 ਦੀ ਵਛੀ ਦੇ ਦਾਂਗੇ।
ਹਾਂਜੀ ਹਾਂਜੀ, 60 ਦੀ।
60,000
55,000 ਦੀ ਜਾਨ ਤੋਂ ਐਂਡ
ਲਓ ਜੀ,
ਐਂਡ 55।
55,000 ਦੀ।
ਮੇਰੇ ਗੋਰੇ ਨੇ ਕਹਿਤਾ 55,000 ਦੀ।
ਐਂਡ ਦੇ ਦਾਂਗੇ, ਜਿਹੜੀ ਗੱਲ ਆ 55 ਦੀ।
ਠੀਕ ਜੀ, 55,000 ਦੀ ਹਾਂ ਆਂਟੀ ਵਛੀ। ਵੇਖ ਲਓ ਜੀ।
ਇੱਕ ਵੀ ਹੋਰ ਪਰਖ ਹੁੰਦੀ ਆ, ਆਪਾਂ ਆਪਣੀ ਕਦੀ ਦੁੰਬ ਵਾਲੀ ਵੱਛੀ ਹੁੰਦੀ ਨਾ ਪੂਛ ਤੋਂ ਇਸ ਤਰ੍ਹਾਂ, ਉਹ ਹਮੇਸ਼ਾ ਦੂਜੀਆਂ ਗਾਈਆਂ ਨਾਲੋਂ ਚੰਗੀ ਗਾਈ ਹੋਊ।
ਹਾਂਜੀ, ਸਹੀ ਗੱਲ ਬਾਬਾ ਜੀ, ਬਿਲਕੁਲ ਸਹੀ,
ਦੁੱਧ ਕੱਢਣਗੀਆਂ ਗਾਈਆਂ
ਆਹ
ਬਿਲਕੁਲ ਦੋਵੇਂ ਇਦਾਂ ਦੀਆਂ ਜੀ।
ਤੇ ਜੇ ਉਹ ਇਕੱਠੀਆਂ ਲੈ ਲੂਗਾ, ਲੱਖ ਦੀਆਂ ਦੋਵੇਂ ਲੈ ਜੇ।
ਹਾਂ,
ਲੱਖ ਦੀਆਂ।
ਆਫਰ।
ਆਫਰ
ਆਫਰ ਆ
ਲਓ ਜੀ, ਜੇ ਉਦਾਂ 55 55 ਮੁੱਲ ਆ ਤੇ ਜੇ ਇਕੱਠੀਆਂ ਮੇਰਾ ਭਰਾ ਕੋਈ ਵਹਿੜਾਂ ਖੜੇ ਦੋਵੇਂ ਤੇ ਲੱਖ ਦੀਆਂ।
ਲੱਖ ਦੀਆਂ ਜਾਂਦਾ ਏ।
ਪੂਰੀਆਂ ਲੱਖ ਦੀਆਂ, ਜਿਹੜਾ ਮਰਜ਼ੀ ਲੈ ਜੇ, ਜਿਹੜੀ ਗੱਲ ਆ ਉਹ ਤਰ੍ਹਾਂ
ਠੀਕ ਜੀ, ਆਫਰ ਦੇਤੀ ਆ ਲੱਖ।
ਜਿੰਨੇ ਲੱਖ ਦੀ ਮਹੀਂ ਲੈਣੀ ਉਹਦੇ 100 ਗੁਣਾ ਚੰਗਾ ਲੈ ਜੀ ਦੋਵੇਂ ਗਾਈਆਂ ਚੋਂ।
55
ਸਹੀ ਗੱਲ ਬਾਬਾ ਜੀ,
ਲੈ ਲੈ, ਜਿਹੜੀ ਗੱਲ
ਆਹੋ ਹਾਂ,
ਲੱਖ ਦੀਆਂ ਦੋ ਵਹਿੜਾਂ। ਠੀਕ ਹੈ, ਓਕੇ ਜੀ, ਆਫਰ ਆ ਗਈ ਜੀ।
ਲੈ ਜਿਹੜੀ ਗੱਲ, ਚੰਗੀਆਂ ਵਛੀਆਂ ਵੱਡੀਆਂ।
ਚਲੋ ਜੀ, ਅੱਗੇ ਖੋਲੋ ਜੀ।
ਗਾੜੀ ਆ ਗਈ ਮਹੀਂ ਵੀਰ।
ਤਾਜੀ ਸੂਈ ਵੀਰ ਜੀ ਮੈਂ ਆ ਗਈ ਆ,
ਆਹ ਮਹੀਂ ਕੋ ਦੁੱਧ ਹੁਣ ਮੌਕੇ ਦਾ ਹੋਊਗਾ 13 ਕਿਲੋ ਤਿਆਰ, ਭਾਵੇਂ ਕੋ 13 ਡਾਂਗੀ ਚੋਲੇ, ਏਡੀ ਚੰਗੀ ਮਹੀਂ ਆ,
ਹਾਂਜੀ ਹਾਂਜੀ,
ਮਗਰ ਕੱਟੀ ਜੇ।
ਕੱਟੀ ਆ ਗਈ।
ਪੂਰੀ ਸਾਫ ਸੁਥਰੀ, ਮਗਰ
ਹਾਂਜੀ ਜੀ, ਮਗਰ
ਠੀਕ ਜੀ,
ਕੱਟੀ ਆ ਤੇ ਪੂਰੀ ਮੈਂ ਨਸਲੀ ਦੇ ਦੁੱਧ ਵਾਲੀ ਮਹੀਂ ਆ।
ਆ ਸੌਦੇ ਬੜੇ ਚੰਗੇ
ਠੀਕ,
ਪਰ ਵੀਰ ਮਹੀਂ ਨਾ
ਆਉਂਦੇ, ਵੱਛੀਆਂ ਕੱਟੀਆਂ।
ਵੇਖੋ
ਮਹੀਂ
ਸੌਦੇ ਬਾਬਾ ਜੀ
ਜੀ।
ਵੀਰ
ਭਾਅ ਵਾਲੇ ਹੀ ਅੱਜ
ਆਹੋ,
ਅਸਲ ਦੇ ਵਿੱਚ ਨਾ ਮਹੀਂ ਰੁਲੀ ਆ, ਜੇ ਕੋਈ ਮਹੀਂ ਦੀ ਚੰਗੀ ਸੇਵਾ ਕਰੇ ਤੇ 15-16 ਕਿਲੋ ਵਾਲੀ ਮਹੀਂ ਆ ਇਹ।
ਜਾਇਜ਼।
ਠੀਕ ਜੀ,
ਸੇਵਾ ਮਾਸਾ ਨਹੀਂ ਮਹੀਂ ਦੀ, ਜਿਹੜੀ ਗੱਲ ਆ।
ਚਗਾਠਾ ਵੇਖੋ ਕਿੰਨਾ ਚੌੜਾ ਵਾ।
ਹਾਂਜੀ,
13 ਕਿਲੋ ਹੁਣ ਦੁੱਧ ਤਿਆਰ ਆ ਮਹੀਂ ਦੇ ਕੋਲ।
ਠੀਕ ਜੀ।
ਤੇ ਬਿਲਕੁਲ ਭਾਅ ਜਾਇਜ਼ ਦੇ ਦਾਂਗੇ ਮਹੀਂ।
ਓਕੇ ਜੀ।
ਜਾਤ ਵਾਲੀ ਮਹੀਂ ਆ।
ਲੈ ਵੀਰ ਜੀ।
ਢਾਂਚਾ ਢੂੰਚਾ ਬੜਾ ਲੱਗਾ ਮਹੀਂ ਨੂੰ ਚੰਗਾ ਤੇ ਪੂਰੀ ਦੁੱਧ ਵਾਲੀ ਮਹੀਂ।
ਠੀਕ ਜੀ। ਪੂਰੀ ਜਾਨ ਵਾਲੀ ਮੱਝ ਆ ਤੇ ਵਧੀਆ।
ਥੋੜਾ ਜਿਹਾ ਝੋਟੀ ਵਾਲਾ ਇਹ ਆਏ ਬਾਬਾ ਜੀ, ਝੋਟੀ ਬਾਅਦ ਸਾਂਭੀ ਨਹੀਂ ਗਏ ਵੀਰ ਭਰਾ ਨੇ।
ਦੇਖੋ ਇਹ ਪੂਰੀ ਕੁਆਲਿਟੀ ਵਾਲੀ ਮੈਂ, ਪੂਰੀ ਸਾਫ ਸੁਥਰੀ ਤੇ ਬਾਈ ਨੇ ਪੁੱਛਦੇ ਆ ਰੇਟ। ਦੱਸੋ ਬਾਈ ਜੀ, ਕੀ ਰੇਟ ਜੇ ਦਾ?
ਮੁੱਲ ਵੀਰ ਭਾਵੇਂ ਮਹੀਂ ਦਾ ਜੋ ਮਰਜ਼ੀ ਕਰੀਏ, ਜਾਇਜ਼ ਨਹੀਂ ਦਾ ਮੁੱਲ ਭਾਵੇਂ 95 ਕਰ ਲਈਏ, 90 ਦੀ ਮਹੀਂ ਦੇਣੀ ਐ।
90 ਦੀ?
85,000 ਦੀ ਜਾਂਦੇ ਚਲੋ।
ਐਂਡ ਦੇ ਦਾਂਗੇ।
85 85 ਦੀ।
85 ਦੀ? ਲਓ ਜੀ, 85,000 ਦੀ ਬਾਈ ਕਹਿੰਦਾ ਐਂਡ।
ਪਰ ਜਿਹੜਾ ਮਹੀਂ ਦੇ ਇੱਕ ਥੱਲੇ ਬਹਿ ਗਿਆ ਨਾ, ਆਖੂ ਵੀ ਮਹੀਂ ਲੈ ਕੇ ਜਾਣਾ
ਹਾਂਜੀ,
ਲੈ ਕੇ ਜਾਣਾ ਹੈ।
ਆਗੇ।
ਠੀਕ ਜੀ।
ਇਹ ਕੈਂਡੀ, ਇਹ ਮਹੀਂ ਨੂੰ ਐਵੇਂ ਨਾ ਸਮਝੇ,
ਰੂਈ ਆ ਗਏ।
ਹਾਂ ਠੀਕ ਹੈ।
ਕੈਂਡੀ ਦੁੱਧ ਵਾਲੀ ਇਸ ਤਰ੍ਹਾਂ ਦੀ ਮਹੀਂ ਹੈ।
ਸੇਵਾ ਕਰੇ, ਖਲ ਪਾਵੇ 4-4 5 ਕਿਲੋ, ਪੂਰੀ ਨੇਰੀ ਲਿਆਊਗੀ
ਮੈਂ ਨਾ ਵੀ
ਡੱਕੇ ਚਾੜ ਦੇਗੀ ਵੀਰ ਜੀ।
ਦੁੱਧ ਦੀ।
ਡੱਕੇ ਡਾ ਦੂਗੀ ਮਹੀਂ ਦੁੱਧ ਦੇ।
ਠੀਕ ਜੀ, ਸਾਫ।
ਆਹ ਚੀਜ਼ ਮਹੀਂ ਵੀਰ ਪਰਖ ਵਾਲੇ ਬੰਦੇ ਨੂੰ ਪਤਾ ਆ, ਆਮ ਬੰਦੇ ਵਾਸਤੇ ਤੇ ਖੋਲਾ ਆ।
ਸਹੀ ਗੱਲ।
ਢਾਂਚਾ ਬੜਾ ਲੱਗਾ ਮੈਂ।
ਜਿਹਨੂੰ ਪਰਖਿਆ ਨਾ,
ਚੀਜ਼ਾਂ ਕਈਆਂ ਮਈਆਂ ਆ ਚੀਜ਼ਾਂ ਡਿੱਗੀਆਂ ਹੁੰਦੀਆਂ, ਡਿੱਗੀ ਨਹੀਂ ਕੀ।
ਹਾਂ ਠੀਕ ਹੈ, ਸਹੀ ਗੱਲ।
ਮਹੀਂ ਪੂਰੀ ਨਿੱਗਰ ਮਹੀਂ ਆ।
ਠੀਕ ਹੈ ਜੀ, ਚਲੋ ਜੀ ਅੱਗੇ।
ਆਹ ਵੇਖ ਝੋਟੀ, ਦੂਜਾ ਸੂਆ ਆ ਵੀਰ, 12 ਕਿਲੋ ਦੁੱਧ ਹੋਊ ਵਧੀਆ ਤਿਆਰ।
ਦੇਖੋ ਜੀ। ਠੀਕ ਜੀ।
ਠੰਡਾ ਕਰਕੇ ਜਿਹੜਾ ਲੀਟਰ ਵਾਲਾ।
ਮਗਰ ਬੱਚਾ ਕੱਟੀ ਕਟਾ
ਮਗਰ ਕਟਾ ਜੇ।
ਕਟਾ ਹੋਇਆ।
ਕਟਾ ਆ ਗਿਆ।
ਲਾ
ਮਾਲੀ ਆ ਗਿਆ ਮਗਰ ਮਾਲੀ।
ਇਹਨੂੰ ਕਹਿ ਦਿੰਦੇ ਰੁਸ਼ੀਆ ਝੋਟੀ ਸਿਵਰੀ।
ਲਓ ਜੀ, ਜੈ ਜੀ ਭਾ। ਰੁਸ਼ੀਆ, ਰੁਸ਼ੀਆ ਝੋਟੀ ਆ ਗਈ ਜੀ। ਬਾਬਾ ਜੀ, ਰੁਸ਼ੀਆ ਕਿੱਦਾਂ ਆਉਂਦੀ ਏ?
ਇਹ ਮਾਣੇ ਨੂੰ ਜ਼ਿਆਦਾ ਪਲਖਿਆ ਜੀ ਮੇਰੇ ਨਾਲ ਹੁਣ।
ਨਹੀਂ ਨਹੀਂ, ਉਸਤਾਦ
ਨਹੀਂ ਬਾਬਾ ਜੀ, ਬਾਬਾ
ਇਹ ਮੈਂ ਕਿਹਾ ਗੱਲ ਕੀ ਆ,
ਬਾਬਾ ਹੀ ਆ।
ਜੀ ਤੁਸੀਂ ਗੁਣ ਦਿੱਤੇ ਆ।
ਇਹ ਆਈ ਆ ਬਾਰਡਰ ਏਰੀਏ ਦੇ ਵਿੱਚੋਂ, ਉੱਥੇ ਦਰਿਆ ਦੇ ਕੰਢੇ ਚੁਗਦੀਆਂ ਨਾ ਕਈ ਮਈਆਂ,
ਹਾਂਜੀ ਹਾਂਜੀ,
ਇਹ ਰੁਸ਼ੀਆ ਵਰਗਾ ਬੰਦਾ ਹੈ।
ਉਹਨੂੰ ਰੁਸ਼ੀਆ ਕਹਿ ਦਿੰਦੇ ਅਸੀਂ।
ਰੁਸ਼ੀਆ, ਠੀਕ ਆ।
ਇਹ ਰੋਸ਼ਰੀਆਂ ਨਹੀਂ ਗੀਆਂ, ਖੁਸ਼ੀ ਮਨਾਉਂਦੀਆਂ ਵਾ।
ਉਹਨੂੰ
ਹਾਂ,
ਠੀਕ ਜੀ,
ਆਹੋ।
ਬੰਦਾ ਵੀ ਨਹੀਂ ਰੁੱਸਦਾ ਜੇ ਮਹੀਂ ਲਈ ਹੈ।
ਠੀਕ ਜੀ।
ਪਰ ਬੜੀ ਝੋਟੀ ਚੰਗੀ ਵੀਰ, 12 ਕਿਲੋ ਦੁੱਧ ਤਿਆਰ ਆ ਤੇ ਭਾਅ ਦਾ ਜਾਇਜ਼ ਦਵਾਂਗੇ।
ਹਾਂ ਠੀਕ ਜੀ। ਤੋਰੋ ਭੋਲਾ ਜੀ, ਕਰ ਲੈਂਦਾ ਗੋਆ।
ਠੰਡੀ ਧੀਰੀ। ਉਹ ਮੇਰੇ ਕੋ ਬੰਨੇ ਕਰਨ ਦੀ ਏਡੀ ਸਿਆਣੀ।
ਠੀਕ ਜੀ, ਸਮਝਦਾਰ ਆ।
ਬਹੁਤ ਚੰਗੀ ਮਹੀਂ ਆ ਤੇ।
ਲਿਆਓ ਜੀ। ਦੇਖੋ ਤੋਰਦੀ।
ਤੋਰਾ ਵੇਖ ਵੀਰ, ਜਿਹੜਾ
ਠੀਕ
ਜਿੱਦਾਂ ਨਿੱਕੜੀ ਘੋੜੀ ਨੱਚਦੀ ਏਦਾਂ ਨੱਚਦੀ
ਮੁੰਡਾ ਘੋੜੀ ਚੜ੍ਹਨ ਲੱਗਾ
ਠੀਕ ਜੀ।
ਕਿਹੜੀ।
ਓਦਾਂ ਘੋੜੀ ਨਹੀਂ ਨੱਚਣ।
ਗੋਲੀ ਨੂੰ ਨੱਚਦੀ ਆ ਇਹ। ਦੱਸੋ ਬਾਈ ਜੀ, ਕੀ ਮੁੱਲ ਦਾ?
ਤੇ ਜਾਇਜ਼ ਭਾਅ ਨਾਲ ਇੱਕ ਹੱਡੀ ਵਾਲੀ।
ਉਹ ਮਈ ਤੋਂ ਬਾਅਦ ਥੱਲੇ ਕਰ।
ਹਾਂਜੀ
ਮੁੱਲ ਮਹੀਂ ਦਾ ਕਰੀਏ 85, 80, 75,000 ਦੀ ਦੇ ਦਾਂਗੇ,
ਹਾਂਜੀ, ਥੋੜਾ ਜਿਹਾ ਹੋਰ ਕਰ ਦਿਓ ਜੀ।
70 ਦੀ ਦੇ ਦਾਂਗੇ ਐਂਡ
70,000 ਦੀ ਜਾਂਦੇ ਚਲੋ।
70,000 ਦੀ।
ਐਂਡ
ਲਓ ਜੀ, 70,000 the and. ਤੇ ਜੇ ਕੋਈ ਇਹ
ਐਂਡ ਦੇ ਦਾਂਗੇ। ਪਰ 12 ਕਿਲੋ ਵਧੀਆ ਦੁੱਧ ਕੰਡੇ ਵਾਲਾ।
ਕੰਡੇ ਵਾਲਾ, ਠੀਕ ਹੈ, 70,000 ਦੀ।
ਹਾਂਜੀ।
ਤੇ ਜੇ ਕੋਈ ਦੋਵੇਂ ਜੋੜਾ ਇਕੱਠਾ ਲਵੇ ਤੇ
ਫੇਰ ਉਹ 85 ਦੀ, ਫਿਰ ਡੇਢ ਦਾ ਹੋ ਜਾਊਗਾ,
ਡੇਢ
ਡੇਢ ਦਾ,
ਡੇਢ ਦਾ ਹੋ ਜਾਊਗਾ।
ਦੀਆਂ ਜਾਣ ਦਾਂਗੇ ਚਲੋ।
ਡੇਢ ਦਾ ਲਓ ਜੀ, ਡੇਢ ਦਾ ਜੋੜਾ ਦੇ ਦਾਂਗੇ ਜੇ ਇਕੱਠੀਆਂ ਖਰੀਦੇ ਤੇ।
ਆ ਢਾਈ ਆ ਡੇਢ
ਥੱਲੇ ਕਰ ਦੋ ਥੱਲੇ ਵਾ।
ਠੀਕ।
ਤੇ ਲੱਖ, 2.5 ਲੱਖ ਦੇ ਜਿਹਨੇ ਚਵੇਂ ਡੰਗਰ ਲੱਲੇ ਨਾ, ਉਹਨੂੰ ਕੰਮ ਤੇ ਜਾਣ ਦੀ ਨੀ ਲੋੜ।
ਹਾਂ ਆ ਪੱਠੇ ਵਰ ਪਾਉਣੇ ਪੈਣੇ ਆ, ਮਿਹਨਤ ਕਰਨੀ ਪੈਣੀ ਆ।
ਨਹੀਂ ਜੀ, ਸਹੀ ਗੱਲ, ਨਹੀਂ ਜਾਣ ਦੀ ਲੋੜ ਨਹੀਂ।
ਐ ਬੰਦੇ ਭੁੱਖੀਆਂ।
ਪੱਠੇ ਪਾਓ
ਚਲੋ ਜੀ, ਸਾਫ ਝੋਟੀਆਂ, ਵਧੀਆ ਪਸ਼ੂ ਬਾਈ ਕੋਲ, ਲਾਈਕ ਕਮੈਂਟ ਸ਼ੇਅਰ, ਨਿੱਕੇ ਨਿੱਕੇ ਭਾਅ ਆ ਤੇ ਵਧੀਆ ਕੁਆਲਿਟੀ ਵਾਲੇ ਪਸ਼ੂ ਆ ਤੇ ਵੱਡੀਆਂ।
ਜਾਨਵਰ ਵੀਰ ਪੂਰੇ ਚੰਗੇ ਆ ਤੇ ਅਜੇ ਚਾਰ ਪੰਜ ਵਹਿੜਾਂ ਤੇ ਦੋ ਤਿੰਨ ਮਈਆਂ ਅਜੇ ਆਉਂਦੀਆਂ ਤੇ ਚਾਰ ਮਈਆਂ ਘਰ ਜੇ ਥੋੜੀਆਂ ਕੱਚੀਆਂ।
ਹਾਂਜੀ, ਠੀਕ ਜੀ, ਠੀਕ ਜੀ,
ਜਿਹੜਾ ਕੋਈ ਵੀਰ ਭਰਾ ਪਹੁੰਚੇ ਵਧੀਆ ਤੋਂ ਵਧੀਆ, ਹਰ ਟਾਈਮ ਤੇ 12 13 ਜਾਨਵਰ ਬੱਝੇ ਮਿਲਣਗੇ ਹੈਗੇ, ਜਦੋਂ
ਠੀਕ ਠੀਕ ਜੀ।
ਚਾਰ ਪੰਜ ਝੋਟੀਆਂ ਤਿਆਰ ਹੋਣੀਆਂ, ਦੋਵਾਂ ਚਾਰਾਂ ਦਿਨ ਤਿਆਰ ਹੋ ਜਾਂਦੀਆਂ, ਫਿਰ ਵੀਡੀਓ ਪਾਵਾਂਗੇ ਇਹਨਾਂ ਦੀ।
ਮਰਜ਼ੀ ਕੋਈ ਆਵੇ। ਤੇ ਪੰਜਾਂ ਛੇਆਂ ਤੇ ਬਾਬਾ ਜੀ ਨਾਲ ਆ ਤੇ ਬਾਹਰ ਬਿਆਨੇ ਦਿੱਤੇ ਆ।
ਮੈंने ਤੇ ਚਲੋ ਜੀ, ਆਇਓ ਕਰਾਓ ਝਾਤੀ ਮਰਾ ਦੀ ਝੋਟੀਆਂ ਨੂੰ।
ਜਾਨਵਰ ਟੌਪ ਤੋਂ ਟੌਪ ਦੇ।
ਸਾਫ ਝੋਟੀਆਂ ਪੂਰੀਆਂ ਵਧੀਆ ਕੁਆਲਿਟੀ ਵਾਲੀਆਂ ਤੇ।
ਆਹ ਤੇ ਮਈਆਂ ਵੱਡੀਆਂ ਵੀਰ, ਤੂਫਾਨ ਮਈਆਂ ਆ ਤੇ ਜਿਹੜਾ ਵੀ ਵੀਰ ਭਰਾ ਮਈਆਂ ਲੈ ਜਾਊਗਾ ਯਾਦ ਕਰੂਗਾ ਇੱਕ ਵੀ ਠੀਕ ਹੈ ਜਾਨਵਰ ਹੈਗੇ।
ਠੀਕ ਜੀ, ਓਕੇ ਜੀ,
ਦੁੱਧ ਵਾਲੀਆਂ ਮਈਆਂ, ਮਾਲ ਬੜਾ ਵੀਰ, ਮਾਲ ਨਹੀਂ ਮੁੱਕਦਾ, ਡੱਕੇ ਲਾ ਦਾਂਗੇ ਜਾਨਵਰ ਬੜੇ ਆਲੇ ਦੁਆਲੇ।
ਠੀਕ ਜੀ, ਠੀਕ,
ਪਹੁੰਚ ਪਹੁੰਚ ਪਹੁੰਚ।
ਜਿੱਦਾਂ ਸਾਡੇ ਕੋਲ ਵੀਰ ਭਰਾ ਡੰਗਰ ਜਿਹਦਾ ਜਾਨਵਰ ਮੰਗਦੇ, ਫੋਨ ਵੀ ਬੜੇ ਕਰਨ ਦੇ ਵੇਚਣ ਵਾਲੇ ਵੀ ਬੜੇ ਜਾਨਵਰ, ਕਈ ਕਹਿੰਦੇ ਜਾਨਵਰ ਲੱਭਦੇ ਨਹੀਂ ਬੜੇ।
ਚਲੋ ਠੀਕ ਆ, ਠੀਕ ਹਾਂਜੀ। ਚਲੋ ਬਾਈ ਬੋਲੋ।
ਦੇਖੋ ਜੀ, ਦੁਕਾਨ 'ਚ ਸੌਦਾ ਹੋਊਗਾ ਤੇ ਫੇਰ ਹੀ ਗਾਹਕ ਆਊਗਾ।
ਹਾਂਜੀ ਹਾਂਜੀ, ਸਹੀ ਗੱਲ ਬਾਬਾ ਜੀ,
ਹਾਂ।
ਫੋਨ ਨੰਬਰ ਹੈਗਾ 8427407053, ਨਾਮ ਮਾਣਾ ਤੇ ਪਿੰਡ ਭੋਮਾ।
ਬਿਲਕੁਲ ਸਹੀ ਗੱਲ ਹੈ। ਹਾਂਜੀ, ਪਿੰਡ ਭੋਮਾ। ਤੇ ਲਾਈਕ ਕਮੈਂਟ ਸ਼ੇਅਰ ਜਰਾ ਖਿੱਚ ਕੇ।
ਹਾਂਜੀ, ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਦੱਬ ਕੇ ਕਰਿਆ ਕਰੋ ਤੇ ਜਾਨਵਰ ਵਧੀਆ ਤੋਂ ਵਧੀਆ ਟੌਪ ਦੇ, ਸਾਰੇ ਕੁਆਲਿਟੀ ਵਾਲੇ ਵਧੀਆ ਤੋਂ ਵਧੀਆ।
ਹਾਂਜੀ, ਠੀਕ ਜੀ, ਠੀਕ ਹੈ ਬਾਈ ਜੀ। ਤੇ ਵਧੀਆ ਲਾਈਕ ਕਮੈਂਟ ਜਰਾ ਖਿੱਚ ਕੇ ਰੱਖਿਆ ਕਰੋ ਤੇ ਵਧੀਆ ਸੇਵਾ ਕਰਿਆ ਕਰੋ।
ਹਾਂਜੀ,
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।